ਇੱਕ ਓੰਕਾਰ, ਤਿੰਨ ਹਿੱਸਿਆਂ 'ਚ ਅਸੀਂ ਇਹਦਾ ਉਚਾਰਨ ਕਰਨੇ ਆ। ਇੱਕ ਓੰਕਾਰ, ਇੱਕ, ਇਹਦਾ ਅਰਥ ਸਿਰਫ ਅਦੁੱਤੀ, ਜਿਸ ਇੱਕ ਵਰਗਾ ਹੋਰ ਕੋਈ ਇੱਕ ਨਹੀਂ। ਫਿਰ ਇਸ ਬੇਨਤੀ ਨੂੰ, ਅਦੁੱਤੀ ਦਾ ਲਫ਼ਜ਼ੀ ਅਰਥ ਹੁੰਦਾ ਹੈ ਜਿਸ ਵਰਗਾ ਕੋਈ ਵੀ ਦੂਜਾ ਨਹੀਂ। ਜਿਵੇਂ ਇਸ ਧਰਤੀ ਦਾ ਸੂਰਜ ਇੱਕ ਹੈ, ਪਰ ਇਹ ਅਦੁੱਤੀ ਨਹੀਂ। ਇਸ ਸੂਰਜ ਵਰਗੇ ਹੋਰ ਵੀ ਬਹੁਤ ਵੱਡੇ ਸੂਰਜ ਨੇ, ਪਰ ਪਰਮਾਤਮਾ ਇਹ ਨਹੀਂ ਕਿ ਇਸ ਧਰਤੀ ਦਾ ਸਿਰਫ ਇੱਕ ਓੰਕਾਰ ਇਹ ਹੀ ਇੱਕ ਹੈ, ਬਾਕੀ ਜਿਹੜੇ ਖੰਡ ਬ੍ਰਹਿਮੰਡ ਨੇ ਉਹਨਾਂ ਦਾ ਪਰਮਾਤਮਾ ਕੋਈ ਹੋਰ ਹੈ। ਨਹੀਂ, ਇੱਕ ਓੰਕਾਰ ਕਰੋੜਾਂ ਬ੍ਰਹਿਮੰਡਾਂ ਦਾ ਸਿਰਜਣਹਾਰਾ ਹੈ ਤੇ ਕਰੋੜਾਂ ਬ੍ਰਹਿਮੰਡਾਂ ਵਿੱਚ ਉਹ ਲਾ ਸ਼ਰੀਕ ਹੈ, ਉਸ ਵਰਗਾ ਕੋਈ ਹੋਰ ਉਹਦਾ ਮੁਕਾਬਲਾ ਕਰਨ ਵਾਲਾ ਹੈ ਹੀ ਨਹੀਂ, ਸਿਰਫ ਇੱਕ ਹੈ। ਇੱਕ ਓੰਕਾਰ, ਓੰ ਸ਼ਬਦ ਜਿਹੜਾ ਸੀ ਉਹ ਬ੍ਰਹਮਵਾਚਕ ਹੈ, ਪਰਮਾਤਮਾ ਦਾ ਵਾਚਕ ਹੈ। ਤੇ ਕਾਰ ਦੇ ਲਫ਼ਜ਼ੀ ਅਰਥ ਕੀਤੇ ਸਨ ਅਸੀਂ ਇੱਕ ਰਸ, ਇੱਕ ਓੰਕਾਰ। ਫਿਰ ਅੱਗੇ ਸਤਿਗੁਰੂ ਨੇ ਉਸ ਇੱਕ ਓੰਕਾਰ ਜਿਹਨੂੰ ਪਰਮਾਤਮਾ ਕਹਿੰਦੇ ਆ, ਬ੍ਰਹਮ ਕਹਿੰਦੇ ਆ, ਵਾਹਿਗੁਰੂ ਕਹਿੰਦੇ ਆ, ਰੱਬ ਕਹਿੰਦੇ ਆ, ਰਾਮ ਕਹਿੰਦੇ ਆ, ਗੋਪਾਲ ਕਹਿੰਦੇ ਆ, ਉਸ ਇੱਕ ਓੰਕਾਰ ਦੇ ਬੇਅੰਤ ਗੁਣਾਂ ਵਿੱਚੋਂ ਕੁਝ ਗੁਣ ਦਾਤਾਰ ਜੀ ਨੇ ਸਾਨੂੰ ਦੱਸੇ। ਉਹਨੇ ਸਤ ਨਾਮ, ਉਹ ਸਦੀਵ ਹੀ ਸਤ ਹੈ, ਉਸ ਦੇ ਨਾਮ ਨੇ। ਇੱਥੇ ਫਿਰ ਬੇਨਤੀ, ਇਸ ਨਾਮ ਦੇ ਅਰਥ ਕੱਲ ਮੈਂ ਕਹੇ ਸਨ ਜਿਵੇਂ ਸਾਡੇ ਨਾਮ ਨੇ, ਇਸ ਤਰ੍ਹਾਂ ਨਹੀਂ ਇਹਦੇ ਅਰਥ ਕਰਨੇ ਕਿ ਇਹ ਫਲਾਣੇ ਬੰਦੇ ਦਾ ਇਹ ਨਾਮ ਹੈ। ਅਸਲ 'ਚ ਨਾਮ ਆਪਣੇ ਆਪ ਵਿੱਚ ਇਸ ਏਕ ਓੰਕਾਰ ਦੀ ਸ਼ਕਤੀ ਹੈ, ਨਾਮ ਉਸ ਦੇ ਆਪੇ ਵਿੱਚੋਂ ਨਿਕਲਿਆ ਹੈ। ਤੇ ਇਹ ਵੀ ਬੇਨਤੀ ਕਰਾਂ, ਇੱਕ ਪਾਸੇ ਏਕ ਓੰਕਾਰ, ਵਿਚਕਾਰ ਨਾਮ ਤੇ ਦੂਜੇ ਪਾਸੇ ਜਗਤ ਹੈ। ਤੇ ਸੱਚ ਇਹ ਵੇ ਕਿ ਜਗਤਕ ਜੀਵਾਂ ਨੂੰ ਜੋੜਨ ਵਾਲਾ ਪਰਮਾਤਮਾ ਦਾ ਆਪਣੀ ਜਿਹੜੀ ਸ਼ਕਤੀ ਹੈ, ਉਸ ਨੂੰ ਗੁਰਦੇਵ ਨੇ ਨਾਮ ਕਿਹਾ ਹੈ। ਉਸ ਦਿਨ ਅਸੀਂ ਬਾਬਾ ਜੀ ਦੀ ਬਾਣੀ ਚੋਂ ਇੱਕ ਬਚਨ ਪੜ੍ਹਿਆ ਸੀ ਆਸਾ ਕੀ ਵਾਰ ਚ ਕਿ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਆਪੀ ਨੇ ਆਪ ਸਾਜਿਓ, ਸੱਚ ਇਹ ਵੇ ਕਿ ਇੱਕ ਓੰਕਾਰ ਹੈ, ਤੇ ਆਪੀ ਰਹਿ ਰਚਿਓ ਨਾਉ, ਇਹ ਸਤ ਨਾਮ ਹੈ। ਅੱਗੇ ਆਪ ਦੇਖੋਗੇ ਕਰਤਾ ਪੁਰਖ ਆ ਗਿਆ। ਕਰਤਾ ਪੁਰਖ ਦਾ ਅਰਥ ਹੈ ਸਭ ਕੁਝ ਬਣਾਉਣ ਵਾਲਾ। ਅਸਲ 'ਚ ਸਤ ਨਾਮ ਦਾ ਅਰਥ ਇਹ ਨਹੀਂ ਕਿ ਜਿਵੇਂ ਸਾਡੇ ਤਨ ਦੇ ਨਾਮ ਨੇ, ਸੱਚ ਇਹ ਵੇ ਕਿ ਇਸ ਨਾਮ ਦਾ ਅਰਥ ਹੈ ਉਹਦੀ ਹੋਂਦ ਸਦੀਵ ਕਾਲਤਾ ਦੀ ਹੈ। ਸਤ ਨਾਮ। ਅੱਗੇ ਮਹਾਰਾਜ ਕਹਿੰਦੇ ਨੇ ਕਰਤਾ ਪੁਰਖ, ਉਹ ਹਰ ਚੀਜ਼ ਦਾ ਬਣਾਉਣ ਵਾਲਾ ਕਰਤਾ ਹੈ।
ਤੇ ਪੁਰਖ ਦਾ ਅਰਥ ਹੈ ਜੋ ਕੁਝ ਬਣਾਇਆ ਹੈ ਉਸ ਵਿੱਚ ਉਹ ਆਪ ਸਮਾਇਆ ਹੋਇਆ ਹੈ, ਲੇਟਿਆ ਹੈ। ਕਰਤਾ ਪੁਰਖ। ਅੱਗੇ ਸੀ ਬਚਨ ਨਿਰਭਉ, ਉਸ ਨੂੰ ਕਿਸੇ ਦਾ ਕੋਈ ਡਰ ਨਹੀਂ, ਉਸ ਨੇੜੇ ਭੈ ਨਾਂ ਦੀ ਕੋਈ ਚੀਜ਼ ਹੀ ਨਹੀਂ। ਨਿਰਵੈਰ, ਉਸ ਕਿਸੇ ਨਾਲ ਵੈਰ ਨਹੀਂ ਕਮਾਂਦਾ। ਅਕਾਲ ਮੂਰਤ, ਅਕਾਲ ਦਾ ਅਰਥ ਸਮੇਂ ਤੋਂ ਬਹੁਤ ਉੱਪਰ ਹੈ ਤੇ ਮੂਰਤ ਦਾ ਅਰਥ ਹੈ ਹੋਂਦ। ਉਹ ਪਾਰ ਬ੍ਰਹਮ ਪਰਮੇਸ਼ਵਰ ਅਕਾਲ ਮੂਰਤ, ਉਸ ਉੱਪਰ ਸਮਾਂ ਕੋਈ ਪ੍ਰਭਾਵ ਨਹੀਂ ਪਾਉਂਦਾ। ਅਜੂਨਾ, ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਸੈਭੰ, ਉਸ ਦੀ ਕੋਈ ਮਾਂ ਨਹੀਂ ਜਨਮ ਦੇਣ ਵਾਲੀ, ਉਸ ਦਾ ਕੋਈ ਪਿਤਾ ਨਹੀਂ, ਬਾਪ ਨਹੀਂ। ਸੈਭੰ ਦਾ ਅਰਥ ਉਹ ਸੁਤੇ ਸਿੱਧ ਆਪਣੇ ਆਪ ਹੀ ਹੈ। ਤੇ ਇਸ ਨੂੰ ਮਿਲਿਆ ਕਿਵੇਂ ਜਾ ਸਕਦਾ ਹੈ? ਗੁਰ ਪ੍ਰਸਾਦ, ਗੁਰੂ ਕਿਰਪਾ ਨਾਲ ਉਸ ਦਾ ਮਿਲਾਪ ਹੈ। ਅੱਗੇ ਹੈ ਜਪ। ਅਸਲ 'ਚ ਇੱਥੇ ਜਪ ਜਿਹੜਾ ਹੈ ਆਪ ਪੜੋਗੇ, ਇਹਦੇ ਅੱਗੇ ਵੀ ਦੋ ਡੰਡੀਆਂ ਨੇ ਤੇ ਪਿੱਛੇ ਵੀ ਦੋ ਡੰਡੀਆਂ ਨੇ। ਜਪ ਗੁਰੂ ਗ੍ਰੰਥ ਸਾਹਿਬ ਜੋ ਲਿਖਿਆ ਹੈ, ਇੱਕ ਪਾਸੇ ਕਹਿੰਦੇ ਨੇ ਜਪ ਦੇ ਪੱਪੇ ਨੂੰ ਔਂਕੜ ਕਹਿ। ਕੁਛ ਵਿਦਵਾਨਾਂ ਦਾ ਮਤ ਕਿ ਇਸ ਇਹ ਬਾਣੀ ਦਾ ਸਰਲੇਖ ਹੈ, ਕੋਈ ਸ਼ੱਕ ਨਹੀਂ। ਕੁਛ ਵਿਦਵਾਨ ਇਹ ਕਹਿੰਦੇ ਆ ਕਿ ਸੱਚਮੁੱਚ ਆਤਮਦਰਸ਼ੀ ਗੁਰਮੁਖ ਕਿ ਜਪ ਦਾ ਅਰਥ ਹੈ ਭਾਈ ਸੱਜਣੋ ਕਿ ਜਿਸ ਦੇ ਤੁਹਾਨੂੰ ਉੱਪਰ ਗੁਣ ਦੱਸੇ ਨੇ, ਹੁਣ ਉਹਦੀ ਵਿਆਖਿਆ ਅੱਗੇ ਹੈ ਤੇ ਉਸ ਪਰਿਪੂਰਨ ਪਰਮਾਤਮਾ ਨੂੰ ਜਪੋ। ਇਹਦਾ ਮਤਲਬ ਜਪ ਬਾਣੀ ਦਾ ਸਰਲੇਖ ਹੈ, ਉਸ ਨੂੰ ਜਪਣਾ ਕਰੋ। ਜਪ ਦੇ ਅਰਥ ਕੀ ਨੇ? ਜੇ ਤੁਸੀਂ ਕੋਸ਼ ਨੂੰ ਦੇਖੋਗੇ ਤੇ ਜਪ ਦੇ ਲਫ਼ਜ਼ੀ ਅਰਥ ਨੇ ਸ਼ਬਦ ਨੂੰ ਵਾਰ-ਵਾਰ ਜ਼ਬਾਨ ਤੋਂ ਰਟਣਾ, ਵਾਰ-ਵਾਰ ਕਿਸੇ ਸ਼ਬਦ ਨੂੰ ਬੋਲਣਾ, ਉਹਨੂੰ ਕਿਹਾ ਜਾਂਦਾ ਵੀ ਇਹ ਜਪ ਹੈ। ਥੋੜ੍ਹੀ ਜਿਹੀ ਮੈਂ ਬੇਨਤੀ ਕਰਕੇ ਅੱਗੇ ਤੁਰਾਂਗਾ, ਕਿਉਂਕਿ ਜਪ ਦੀ ਬੜੀ ਵੱਡੀ ਮਹਾਨਤਾ ਹੈ। ਤੇ ਅਸਲ ਵਿੱਚ ਜਪਜੀ ਸਾਹਿਬ ਵੀ ਆਪਣੇ ਆਪ ਵਿੱਚ ਇੱਕ ਜਪ ਹੀ ਹੈ, ਤਾਂ ਹੀ ਅਸੀਂ ਇਹਦੇ ਲਈ ਸ਼ਬਦ ਜਪਜੀ ਸਾਹਿਬ ਵਰਤਨੇ ਹਾਂ ਕਿ ਇਸ ਨੂੰ ਜਪੋ। ਕੁਛ ਵਿਦਵਾਨ ਕਹਿੰਦੇ ਆ ਕਿ ਜਪ ਉੱਪਰਲੇ ਬਚਨ ਨਾਲ ਵੀ ਤੇ ਆਦ ਸੱਚ ਨਾਲ ਵੀ ਜੁੜ ਕੇ ਵਿਆਖਿਆ ਕਰਦਾ, ਵਿਚਕਾਰ ਰੱਖ ਕੇ ਕਿ ਉੱਤੇ ਹੇਠਾਂ ਇਸ ਪਰਮਾਤਮਾ ਦੇ ਬਖਸ਼ਿਸ਼ ਭਰੇ ਨਾਮ ਨੂੰ ਜਪੋ। ਹੁਣ ਜਿਵੇਂ ਮੈਂ ਅਰਜ਼ ਕਰਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੁਰਬਾਣੀ 'ਚ ਇੱਕ ਸ਼ਬਦ ਹੁੰਦਾ ਹੈ, ਕਿਆ ਜਪ, ਕਿਆ ਤਪ, ਕਿਆ ਬ੍ਰਤ ਪੂਜਾ, ਜਾਂ ਕੈ ਹਿਰਦੈ ਭਾਉ ਹੈ ਦੂਜਾ। ਖੰਡਨ ਕਰਤਾ ਨਾ ਜਪ ਨੂੰ, ਤਪ ਨੂੰ, ਸੰਯਮ ਨੂੰ। ਪਰ ਇਸੇ ਗੁਰੂ ਗ੍ਰੰਥ ਸਾਹਿਬ ਚ ਮਹਾਰਾਜ ਕਹਿੰਦੇ ਨੇ ਜਪ ਤਪ ਕਾ ਬੰਦ ਬੇੜਲਾ। ਜੇ ਜਪ ਤਪ ਕਰੇਗਾ ਤੇ ਬੇੜਾ ਤਿਆਰ ਹੋਣਾ।
ਇਸੇ ਮਹਾਰਾਜ ਦੇ ਸਰੂਪ 'ਚ ਹਜ਼ੂਰ ਕਹਿੰਦੇ ਨੇ, ਜਪ ਤਪ ਸੰਯਮ ਧਰਮ ਨਾ ਕਮਾਇਆ, ਇਹ ਕਮਾਉਣਾ ਚਾਹੀਦਾ ਸੀ। ਬਸ ਇਸ ਨੁਕਤੇ ਨੂੰ ਪਲੀਜ਼ ਧਿਆਨ ਨਾਲ ਸੁਣਿਓ। ਜਪ ਦਾ ਖੰਡਨ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਵਾਰੀ ਹੈ, ਪਰ ਉਸ ਜਪ ਦਾ ਜਿਹਦੇ ਹਿਰਦੇ ਵਿੱਚ ਭਾਉ ਦੂਜਾ ਹੈ, ਚਲਾਕੀ ਵਰਤ ਕੇ ਜਪ ਦਾ ਪ੍ਰਭਾਵ ਪਾ ਕੇ ਲੋਕਾਂ ਨੂੰ ਠੱਗਣਾ ਚਾਹੁੰਦਾ, ਗੁਰੂ ਕਹਿੰਦਾ ਇਸ ਤਰ੍ਹਾਂ ਰੱਬ ਨਹੀਂ ਤੈਨੂੰ ਮਿਲ ਸਕਦਾ। ਪਰ ਇਹਦਾ ਮਤਲਬ ਇਹ ਨਹੀਂ ਕਿ ਜਪ ਕਰਨਾ ਹੀ ਨਹੀਂ। ਦੇਖੋ, ਜਦੋਂ ਸਾਡਾ ਸਭ ਦਾ ਜਨਮ ਹੋਇਆ, ਮਨੁੱਖ ਜਾਤੀ ਦੀ ਮੈਂ ਗੱਲ ਕਰਾਂਗਾ, ਤੇ ਸਾਨੂੰ ਸਭ ਤੋਂ ਪਹਿਲਾਂ ਜੋ ਕੁਛ ਮਾਂ ਦੀ ਕੁੱਖ ਤੋਂ ਨਿਕਲ ਕੇ ਬਾਅਦ, ਜਨਮ ਤੋਂ ਬਾਅਦ ਮਿਲਿਆ, ਸਾਡੇ ਅੱਖਾਂ ਸਨ ਪਰ ਮਾਂ ਦੇ ਚਿਹਰੇ ਦੀ ਪਹਿਚਾਨ ਨਹੀਂ। ਸਾਡੇ ਕੋਲ ਹੱਥ ਸਨ ਪਰ ਹੱਥਾਂ ਕੋਲ ਤਾਕਤ ਨਹੀਂ। ਤੰਦਰੁਸਤ ਨੇ ਹੱਥ ਪਰ ਪਕੜ ਨਹੀਂ, ਸ਼ਕਤੀ ਨਹੀਂ, ਪੈਰਾਂ 'ਚ ਚੱਲਣ ਦੀ ਸਮਰੱਥਾ ਨਹੀਂ ਅਜੇ। ਸਭ ਤੋਂ ਪਹਿਲਾਂ ਇਨਸਾਨ ਨੂੰ ਬਿਨਾਂ ਸਿਖਾਇਆਂ, ਬਿਨਾਂ ਕਿਸੇ ਦੇ ਤਾਲੀਮ ਦਿੱਤਿਆਂ, ਸਭ ਤੋਂ ਪਹਿਲਾਂ ਇਨਸਾਨ ਨੂੰ ਜਿਹੜੀ ਸਮਝ ਪਈ, ਉਹ ਆਪਣੇ ਜੀਭ ਨਾਲ, ਆਪਣੇ ਮੂੰਹ ਨਾਲ, ਆਪਣੇ ਲਬਾਂ ਦੇ ਨਾਲ ਮਾਂ ਦਾ ਦੁੱਧ ਚੁੰਘਣ ਦੀ ਸਮਝ ਪਈ। ਕਿਸੇ ਨੇ ਨਹੀਂ ਸਮਝਾਇਆ ਜੀ ਇਸ ਗੱਲ ਨੂੰ। ਤੇ ਗੁਰੂ ਸਾਹਿਬ ਨੇ ਬਾਣੀ 'ਚ ਬਕਾਇਦਾ ਲਿਖਿਆ, ਜਦੋਂ ਸਾਡੀ ਉਮਰ ਦੇ ਦਸ ਪੜਾਅ ਬਾਬਾ ਜੀ ਨੇ ਕਹੇ ਨਾ, ਤੇ ਪਹਿਲੇ ਪੜਾਅ ਵਿੱਚ ਹਜ਼ੂਰ ਨੇ ਲਿਖਿਆ, ਪਹਿਲੇ ਪਿਆਰ ਲੱਗਾ ਥਨ ਦੁੱਧ। ਪਹਿਲਾ ਸ਼ਬਦ ਦਾਤਾਰ ਨੇ ਇਹ ਸ਼ਬਦ ਵਰਤਿਆ, ਪਹਿਲਾ ਪਹਿਲਾ ਪਿਆਰ ਲੱਗਾ ਥਨ ਦੁੱਧ। ਸੁਣਿਓ ਇਸ ਬੇਨਤੀ ਨੂੰ। ਸਾਡੀ ਸ਼ੁਰੂਆਤ ਮੂੰਹ ਤੋਂ ਹੋਈ, ਹਾਲਾਂਕਿ ਜੋ ਅਸੀਂ ਕਰ ਰਹੇ ਸਾਂ ਮੂੰਹ ਨਾਲ, ਸਾਨੂੰ ਉਹਦੀ ਸੋਝੀ ਕੋਈ ਨਹੀਂ। ਇੱਕ ਬੱਚਾ ਮਾਂ ਦਾ ਦੁੱਧ ਚੁੰਘਦਾ ਹੈ, ਪਰ ਉਹਨੂੰ ਪਤਾ ਹੈ ਵੀ ਇਹਨੂੰ ਦੁੱਧ ਕਹਿੰਦੇ ਆ। ਉਹਨੂੰ ਇਹ ਪਤਾ ਹੈ ਵੀ ਇਸ ਦੁੱਧ ਨੇ ਮੇਰੇ ਅੰਦਰ ਤਾਕਤ ਕੀ ਦੇਣੀ। ਕੋਈ ਦੁੱਧ ਦੀ ਸਮਝ ਨਹੀਂ, ਜੋ ਕੋਈ ਚੁੰਘ ਰਿਹਾ ਉਸ ਮਾਂ ਦੀ ਸਮਝ ਨਹੀਂ। ਸੱਚ ਇਹ ਵੇ, ਉਸ ਅਚੇਤ ਅਵਸਥਾ ਵਿੱਚ ਵੀ ਜਦੋਂ ਬਿਲਕੁਲ ਇੰਨੀ ਸਮਝ ਨਹੀਂ ਬਾਹਰ ਮੁਖੀ, ਇਨਸਾਨ ਦੁੱਧ ਪੀਂਦਾ ਹੈ ਤੇ ਉਸ ਦੁੱਧ ਦੀ ਕਿਰਿਆ, ਉਹਦਾ ਕਰਮ ਆਪਣੀ ਜ਼ਬਾਨ ਤੇ ਮੂੰਹ ਨਾਲ ਕਰਦਾ ਹੈ। ਜਦੋਂ ਉਹ ਦੁੱਧ ਗਲੇ ਤੋਂ ਥੱਲੇ ਉਤਰਦਾ ਹੈ ਤੇ ਇਹਦੇ ਸਰੀਰ ਦਾ ਵਿਕਾਸ ਹੋਣਾ ਸ਼ੁਰੂ ਹੋ ਜਾਂਦਾ ਹੈ। ਗੁਰਮੁਖੋ, ਸਰੀਰਕ ਤੌਰ ਤੇ ਜੇ ਕੋਈ ਵਿਕਾਸ ਕਰਦਾ ਹੈ ਤੇ ਉਹਦੀ ਸ਼ੁਰੂਆਤ ਜ਼ਬਾਨ ਤੋਂ, ਮੂੰਹ ਤੋਂ ਫੀਡ ਲੈ ਕੇ ਹੈ। ਜਿਹਨੇ ਸੱਚਖੰਡ ਦੀ ਪੌੜੀ ਤੱਕ ਪਹੁੰਚਣਾ ਹੈ, ਉਹਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਜਪ ਤੋਂ, ਉਹ ਵੀ ਮੂੰਹ ਤੇ ਜ਼ਬਾਨ ਨਾਲ ਕਰਨ ਤੋਂ ਹੈ, ਕਿ ਉਹਦੀ ਸ਼ੁਰੂਆਤ ਜਪ ਹੈ। ਦੇਖੋ ਜੀ, ਜ਼ਬਾਨ ਨਾਲ ਜਪਿਆਂ ਕੀ ਹੋ ਜਾਏਗਾ? ਅਸੀਂ ਕਿਸੇ ਬੰਦੇ ਦਾ ਕੋਈ ਉੱਤਰ ਨਹੀਂ ਦੇ ਰਹੇ, ਕੀ ਕੋਈ ਕਰ ਰਿਹਾ। ਆਮ ਬੰਦੇ ਜਗਿਆਸੂ ਦੇ ਅੰਦਰ ਹੈ ਕਿ ਵਾਰ-ਵਾਰ ਜ਼ਬਾਨ ਨਾਲ ਜਪਿਆਂ ਕੀ ਹੋ ਜਾਏਗਾ, ਜ਼ਬਾਨ ਨਾਲ ਵਾਹਿਗੁਰੂ ਕਿਹਾ। ਤੇ ਮੈਂ ਇੱਕੋ ਬੇਨਤੀ ਕਰਾਂਗਾ, ਦੋ ਉਦਾਹਰਨਾਂ ਨਹੀਂ ਸਿਰਫ ਸਮਝਣ ਲਈ, ਕਿ ਅਸੀਂ ਇੱਕ ਰੁੱਖ ਦੀ ਜੜ੍ਹ 'ਚ ਪਾਣੀ ਦਿੰਦੇ ਹਾਂ। ਮੰਨ ਲਓ ਅੰਬ ਦਾ ਰੁੱਖ, ਕੋਈ ਫਲ ਦਾ ਰੁੱਖ ਹੈ, ਉਹਦੀ ਜੜ੍ਹ 'ਚ ਪਾਣੀ ਦਿੱਤਾ ਜਾਂਦਾ ਹੈ। ਕਦੀ ਕਿਸੇ ਨੇ ਪੱਤੇ ਖੋਲ੍ਹ ਕੇ, ਟਾਹਣੀਆਂ ਖੋਲ੍ਹ ਕੇ ਇੰਜੈਕਸ਼ਨ ਲਾਇਆ ਪਾਣੀ ਦਾ?
ਜੜ੍ਹ 'ਚ ਪਾਣੀ ਦੇ ਦਿਓ ਤੇ ਕੁਦਰਤ ਦਾ ਇੱਕ ਨੇਮ ਹੈ, ਜੜ੍ਹ 'ਚ ਦਿੱਤਾ ਹੋਇਆ ਪਾਣੀ ਪੂਰੇ ਰੁੱਖ ਦੇ ਪੱਤੇ ਪੱਤੇ ਵੀ ਸਮਾ ਜਾਂਦਾ ਹੈ। ਗੁਰਮੁਖੋ, ਜੀਭ ਸਾਡੀ ਜੜ੍ਹ ਹੈ, ਇਹਦੇ ਤੇ ਗੁਰੂ ਨਾਨਕ ਦਾ ਰੱਖਿਆ ਜਪ ਸਰੀਰ ਦੇ ਰੋਮ ਰੋਮ ਵਿੱਚ ਰਚ ਜਾਂਦਾ ਹੈ, ਇਹ ਆਪਣਾ ਕੰਮ ਕਰਦਾ ਹੈ। ਦੂ-, ਦੂਸਰੀ ਗੱਲ, ਜੇ ਅਧਿਆਤਮਿਕਤਾ ਨੂੰ ਅਸੀਂ ਸੂਖਸ਼ਮਤਾ ਨਾਲ ਸਮਝੀਏ, ਅਸੀਂ ਜੋ ਕੁਝ ਖਾਂਦੇ ਹਾਂ, ਚਲੋ ਪ੍ਰਸ਼ਾਦ ਲਿਆ, ਦੇਗ ਲਈ, ਲੰਗਰ ਛਕਿਆ, ਜੋ ਜੀਭ ਨਾਲ ਚੱਖਨੇ, ਕਿੰਨਾ ਕੁ ਟਾਈਮ ਲੱਗਦਾ ਜੀ? ਦਸ ਮਿੰਟ ਵਿੱਚ ਅਸੀਂ ਭੋਜਨ ਦਾ ਸਵਾਦ ਲੈਂਦੇ ਹਾਂ, ਖੱਟਾ ਮਿੱਠਾ ਕੁਸੈਲਾ ਜੋ ਕੁਝ ਵੀ ਇਨਸਾਨ ਖਾ ਰਿਹਾ। ਪਰ ਪਿਆਰਿਓ, ਦਸ ਮਿੰਟ ਦਾ ਖਾਧਾ ਹੋਇਆ ਭੋਜਨ ਮੂੰਹ ਨੂੰ ਪਤਾ ਹੈ ਮੈਂ ਕਰਮ ਕੀਤਾ ਹੈ। ਦਸ ਮਿੰਟ ਦੰਦ ਪੀਸਦੇ ਰਹੇ ਉਹਨੂੰ, ਜੀਭ ਦਸ ਮਿੰਟ ਉਸ ਲਾਰ ਦਾ ਸਵਾਦ ਚੁੱਕਦੀ ਰਹੀ, ਪਰ ਦਸ ਮਿੰਟ ਤੋਂ ਬਾਅਦ ਉਹ ਕਿਰਿਆ ਖਤਮ ਹੋ ਗਈ। ਕਿ ਦਸ ਮਿੰਟ ਚੱਖਣ ਤੋਂ ਬਾਅਦ ਉਹ ਕੰਮ ਕਹਾਣੀ ਮੁੱਕ ਗਈ? ਸਿਰ ਬੰਦਿਆ ਤੂੰ ਦਸ ਮਿੰਟ ਮੇਜ਼ ਤੇ ਪੰਗਤ 'ਚ ਬੈਠ ਕੇ ਭੋਜਨ ਛਕਿਆ, ਤੈਨੂੰ ਸਿਰਫ ਜੀਭ ਦਾ ਰੱਬ ਨੇ ਸਵਾਦ ਦਿੱਤਾ ਵੀ ਤੂੰ ਅੱਕ ਨਾ ਜਾਏ, ਕਿ ਤੈਨੂੰ ਦਵਾਈ ਸਮਝ ਕੇ ਅੱਕ ਨਾ ਜਾਏ। ਤੇਰੀ ਜੀਭ ਨੂੰ ਸਵਾਦ ਦਾ ਇੱਕ ਗੁਣ ਦਿੱਤਾ ਹੈ। ਤੂੰ ਜੀਭ ਨਾਲ ਪੰਜ ਦਸ ਮਿੰਟ ਖਾਧਾ, ਉਸ ਤੋਂ ਬਾਅਦ ਗਲੇ ਥੱਲੇ ਉਤਰਿਆ, ਅਚੇਤ ਤੈਨੂੰ ਪਤਾ ਵੀ ਨਹੀਂ, ਕੋਈ ਇਕਾਗਰ ਨਹੀਂ ਤੂੰ। ਮੈਂ ਇਸ ਕਰਕੇ ਬੇਨਤੀ ਕਰਨ ਲੱਗਾ ਵੀ ਪਰਮੇਸ਼ਵਰ ਦੀ ਖੇਡ ਐਸੀ ਹੈ, ਭੋਜਨ ਛਕਦਿਆਂ ਇਕਾਗਰਤਾ ਹੈ। ਜਦੋਂ ਭੋਜਨ ਬੋਡੀ ਚਲਾ ਗਿਆ, ਆਪਾਂ ਨੂੰ ਕੀ ਪਤਾ ਖੂਨ ਕਦੋਂ ਬਣਦਾ ਪਿਆ, ਕੈਲਸ਼ੀਅਮ ਕਦੋਂ ਬਣਦਾ ਪਿਆ, ਆਇਰਨ ਕਦੋਂ ਨਿਕਲਦਾ ਪਿਆ ਹੈ। ਗਲੇ ਤੋਂ ਥੱਲੇ ਉਤਰਿਆ ਭੋਜਨ ਸਰੀਰ ਦੀ ਬਰੀਕ ਤੋਂ ਬਰੀਕ ਨਾੜ ਨੂੰ ਵੀ ਐਨਰਜੀ ਦੇ ਰਿਹਾ ਹੈ। ਗੁਰਮੁਖੋ, ਇੱਕ Japji Sahib ਦਾ ਟਿਕ ਕੇ ਕੀਤਾ ਹੋਇਆ ਪਾਠ ਮਿੰਟ ਭਾਵੇਂ ਦਸ ਪੰਦਰਾਂ ਲੱਗਣ, ਪਰ ਉਹ ਪੰਦਰਾਂ ਮਿੰਟ ਦਾ ਜਪਿਆ ਵੀ ਰੱਬ ਦੀ ਦਰਗਾਹ ਵਿੱਚ ਸਵੀਕਾਰ ਹੁੰਦਾ ਹੈ। ਇੱਕ ਅਗਲਾ ਸਵਾਲ, ਇਹ ਇਹ ਕਿਸੇ ਦੇ ਮੈਂ ਉੱਤਰ ਨਹੀਂ ਦੇ ਰਿਹਾ, ਮੈਂ ਆਪਣੇ ਮਨ ਚ ਉੱਠੇ ਸਵਾਲ ਕਹਿ ਰਿਹਾ ਜੀ। ਦੇਖੋ, ਇਹ ਵਾਰ-ਵਾਰ ਜ਼ਬਾਨ ਨਾਲ ਕਿਆ ਕੀ ਹੋ ਜਾਊਗਾ? ਮੰਨ ਲਓ ਇੱਕ ਬੰਦਾ ਨਿੰਮ ਨਿੰਮ ਕਹੀ ਜਾਏ ਤੇ ਉਹਦੇ ਨਾਲ ਮੂੰਹ ਕੌੜਾ ਥੋੜਾ ਹੋ ਜਾਣਾ। ਦਲੀਲ ਵੀ ਉਹਨਾਂ ਦੀ ਠੀਕ ਹੈ। ਜੇ ਮੰਨ ਲਓ ਵਾਰ-ਵਾਰ ਨਿੰਮ ਨਿੰਮ ਕਹੀ ਜਾਈਏ, ਨਿੰਮ ਸ਼ਬਦ ਤਾਂ ਆਪਾਂ ਸਮਝਦੇ ਹਾਂ, ਧਰੇਕ ਕਹਿ ਲਓ, ਕਿ ਉਹਦੇ ਨਾਲ ਕੜੱਤਣ ਆ ਜਾਏਗੀ? ਤੇ ਅਗਲਾ ਦਲੀਲ ਦੇ ਕੇ ਕਹੇਗਾ ਬਿਲਕੁਲ ਠੀਕ। ਹਾਲਾਂਕਿ ਭਾਈ ਸਾਹਿਬ ਨੇ ਸ਼ਬਦ ਵਰਤਿਆ, ਖਾਂਡ ਖਾਂਡ ਕਹੇ ਜਿਹਵਾ ਨਾ ਸਵਾਦ ਮੀਠੋ ਆਵੇ, ਪਰ ਉਹਦੇ ਵੀ ਅਰਥ ਬੜੇ ਗਹਿਰੇ। ਮੰਨ ਲਓ ਅਸੀਂ ਕਹੀ ਜਾਂਦੇ ਹਾਂ ਜੀਭ ਦੇ ਨਾਲ ਨਿੰਮ ਨਿੰਮ, ਸਾਡਾ ਕੁੜੱਤਣ ਆਏਗੀ? ਖੰਡ ਖੰਡ ਕਹਾਂਗੇ ਮਿਠਾਸ ਆਏਗੀ? ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਇਸ ਫਰਕ ਹੈ। ਨਿੰਮ ਜਿਹੜਾ ਉਹ ਸਰੀਰ ਤੋਂ ਬਾਹਰ ਦਾ ਪਦਾਰਥ ਹੈ, ਨਿੰਮ ਬਾਹਰ ਹੈ, ਉਹਦਾ ਬਾਡੀ ਦੇ ਅੰਦਰ ਧੁਰ ਨਾਲ ਕੋਈ ਸੰਬੰਧ ਨਹੀਂ। ਖੰਡ ਬਾਹਰ ਦਾ ਇੱਕ ਪਦਾਰਥ ਹੈ, ਉਹਦਾ ਧੁਰ ਸਰੀਰ ਦੇ ਅੰਦਰ ਕੀ ਸੰਬੰਧ? ਨਿੰਮ ਦਾ ਸਵਾਦ ਨਹੀਂ ਆ ਸਕਦਾ, ਖੰਡ ਦਾ ਸਵਾਦ ਨਹੀਂ ਆ ਸਕਦਾ। ਜਦੋਂ ਵਾਰ-ਵਾਰ ਪਰਮਾਤਮਾ ਨੂੰ, ਵਾਹਿਗੁਰੂ ਨੂੰ ਜਪਾਂਗੇ, ਉਹ ਬਾਹਰ ਨਹੀਂ, ਉਹ ਸਾਡੇ ਧੁਰ ਅੰਦਰ ਹੈ। ਸੱਚੀ ਇਹ ਉਹਦਾ ਧੁਰ ਅੰਦਰ ਤੋਂ ਸਵਾਦ ਆਉਣ ਲੱਗ ਪੈਂਦਾ ਹੈ। ਫਿਰ ਇਸ ਬੇਨਤੀ ਨੂੰ ਸੁਣਿਓ, ਨਿੰਮ ਬਾਹਰ ਹੈ, ਕਦੇ ਵੀ ਨਹੀਂ ਆ ਸਕਦਾ, ਕੁੜੱਤਣ ਰਹੇਗੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਪਰ ਪਰਮਾਤਮਾ ਤਾਂ ਸਾਡੇ ਧੁਰ ਅੰਤਰਸਥ ਹੈ, ਸਾਡੇ ਅੰਦਰ ਹੈ। ਜਿਹੜਾ ਅੰਦਰ ਪਿਆ ਹੈ, ਮਹਾਰਾਜ ਕਹਿੰਦੇ ਨੇ ਜਦੋਂ ਵਾਰ-ਵਾਰ ਪੁਕਾਰੇਗਾ, ਸੱਚ ਇਹ ਵੇ ਤੇਰੀ ਗੱਲ ਠੀਕ ਹੈ ਵੀ ਨਿੰਮ ਕਿਆ ਕੁੜੱਤਨ ਨੂੰ ਲੂਣ ਕਿਆ ਨਮਕੀਨ ਦਾ ਸਵਾਦ ਨਹੀਂ ਆਉਣਾ, ਨਹੀਂ ਆਉਣਾ, ਕਿਉਂਕਿ ਉਹ ਬਾਹਰ ਦੇ ਪਦਾਰਥ ਨੇ। ਪਰ ਜਿਹਨੂੰ ਤੂੰ ਜ਼ਬਾਨ ਨਾਲ ਪੁਕਾਰਨਾ ਪਿਆ, ਉਹ ਧੁਰ ਤੇਰੇ ਅੰਦਰ ਵਸਿਆ, ਪਰ ਉੱਤੇ ਵਾਸ਼ਨਾ ਦੀ ਚਾਦਰ ਹੈ, ਪਰਤ ਹੈ। ਜਦੋਂ ਜਪੇਗਾ ਪਰਤ ਉਧੜ ਗਈ ਤੇ ਅੰਦਰੋਂ ਹੀ ਉਹਨੇ ਪ੍ਰਗਟ ਹੋ ਜਾਣਾ ਹੈ। ਇਸ ਕਰਕੇ ਮੈਂ ਬੇਨਤੀ ਕਰਾਂ, ਜਪ ਅੰਦਰ ਤੋਂ। ਜਿਸ ਨੇ ਜਪ ਕਰਨਾ, ਕੁਛ ਕੁ ਅਸੂਲ ਨੇ ਇਸ ਬਾਡੀ ਦੇ। ਪਹਿਲੀ ਗੱਲ ਕਿ ਜਪ ਕਰਨ ਵਾਲਾ, ਮੈਂ ਸਿਰਫ ਅੱਜ ਥੋੜਾ ਜਿਹਾ ਜਪ ਤੇ ਬੋਲ ਰਿਹਾ ਕਿ ਜਪ ਕਰਨ ਵਾਲਾ ਜੇ ਤਾਂ ਚਲੋ ਇੱਕ ਜਗ੍ਹਾ ਤੇ ਰਹਿੰਦਾ ਘਰ, ਉਹਨੇ ਘਰ ਨਹੀਂ ਬਦਲਣਾ, ਗ੍ਰਸਤੀ ਹੈ, ਉਹ ਰੋਜ਼-ਰੋਜ਼ ਥਾਂ ਨਾ ਬਦਲੇ, ਇੱਕ ਥਾਂ ਤੇ ਬੈਠ ਕੇ ਜਪ ਕਰੇ। ਤੇ ਥਾਂ ਦਾ ਸੰਬੰਧ ਇਹ ਨਹੀਂ ਕਿ ਬਹੁਤ ਵੱਡਾ ਬੰਗਲੋ ਹੋਵੇ ਤੇ ਤਾਂ ਜਪ ਚੱਲਣਾ, ਥਾਂ ਜ਼ਮੀਨ ਤੇ ਕੱਚੀ ਮਿੱਟੀ ਤੇ ਵੀ ਬੈਠੇ ਤਾਂ ਵੀ ਚੱਲੇਗਾ। ਮੈਂ ਬੇਨਤੀ ਕਰਾਂ ਇੱਕ ਥਾਂ। ਦੂਜਾ, ਜਿਸ ਨੇ ਜਪ ਕਰਨਾ ਹੈ ਉਹਨੂੰ ਆਪਣੀ ਬਾਡੀ ਦੇ ਤਕਰੀਬਨ ਦਸ ਗੱਲਾਂ ਵੱਲ, ਦਸ ਕੁ ਗੱਲਾਂ ਨੇ ਮੇਰਾ ਖਿਆਲ, ਉਹਨਾਂ ਵੱਲ ਧਿਆਨ ਦੇਣਾ ਅਤ ਲਾਜ਼ਮੀ ਹੈ। ਉਸ ਵਿੱਚ ਆ ਜੀਭ ਦਾ ਵੀ ਹੈ। ਮੈਂ ਗੁਰਮੁਖ ਪਿਆਰਿਆਂ ਦੇ ਬਚਨ ਪੜ੍ਹਿਓ, ਜਪ ਦੇ ਬਾਰੇ ਕਹਿ ਰਹੇ ਸਨ, ਕਹਿੰਦੇ ਸਭ ਤੋਂ ਪਹਿਲਾਂ ਜਿਸ ਨੇ ਜਪ ਵੱਲ ਜੁੜਨਾ ਹੈ ਉਹਨੂੰ ਜ਼ਬਾਨ ਦਾ ਫਿੱਕਾਪਨ ਜ਼ਰੂਰ ਛੱਡਣਾ ਪਏਗਾ। ਕਠੋਰ ਜ਼ਬਾਨ, ਫਿੱਕਾ ਬੋਲਣ ਵਾਲੇ ਦਾ ਰਸ ਨਹੀਂ ਬਣੇਗਾ। ਦੂਸਰਾ, ਜਿੰਨੇ ਜਪ ਕਰਨਾ ਹੈ ਉਹਨੂੰ ਤਿੰਨ ਗੱਲਾਂ ਜ਼ਬਾਨ ਤੇ ਹੋਰ ਕਾਬੂ ਪਾਣੀਆਂ ਪੈਣਗੀਆਂ। ਇੱਕ ਫਿੱਕਾ ਬੋਲਣਾ, ਦੂਸਰਾ ਝੂਠ ਬੋਲਣਾ, ਤੀਸਰੀ ਨਿੰਦਿਆ ਕਰਨੀ, ਚੌਥੀ ਚੁਗਲੀ ਕਰਨੀ। ਜਿਹੜਾ ਬੰਦਾ ਚਾਰ ਇਹ ਵੀ ਕਰੀ ਜਾਂਦਾ ਹੈ ਤੇ ਨਾਲ ਕਹਿੰਦਾ ਮੈਂ ਜਪ ਕਰੀ ਜਾਣਾ, ਖਿਮਾ ਕਰਿਓ, ਛੇਤੀ ਜਪ ਫਲੀਭੂਤ ਨਹੀਂ ਹੁੰਦਾ। ਇਹ ਇਹ ਚਾਰ ਗੱਲਾਂ ਜ਼ਬਾਨ ਦੀਆਂ ਲੈ, ਮੈਂ ਰਸ ਦਾ ਜ਼ਿਕਰ ਨਹੀਂ ਕੀਤਾ। ਜ਼ਬਾਨ ਦੀ ਕਠੋਰਤਾ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਦੂਸਰਾ ਜ਼ਬਾਨ ਨਾਲ ਨਿੰਦਿਆ ਕਰਨੀ, ਤੀਸਰੀ ਮੈਂ ਬੇਨਤੀ ਕੀਤੀ ਚੁਗਲੀ ਕਰਨੀ, ਚੌਥਾ ਸ਼ਬਦ ਮੈਂ ਵਰਤਿਆ ਝੂਠ ਬੋਲਣਾ। ਉਸ ਤੋਂ ਬਾਅਦ ਇੱਕ ਵਾਰ ਮਰਜ਼ ਕੀਤੀ ਸੀ, ਤਿੰਨ ਇਸ ਬਾਡੀ ਦੇ ਨੇ, ਪੂਰੇ ਮੁਕੰਮਲ ਸਰੀਰ ਦੇ। ਇੱਕ ਅਹਿੰਸਕ ਬਿਰਤੀ, ਆਪਣੇ ਤੋਂ ਮਾੜੇ ਨੂੰ ਦੇਖ ਕੇ ਫਿਜ਼ੀਕਲ ਤੌਰ ਤੇ ਉਹਦੇ ਵਾਰ ਕਰਨ ਲਈ ਜਾਣਾ, ਉਹਦਾ ਅੰਦਰ ਕਿਵੇਂ ਟਿਕੇਗਾ?
ਦੂਸਰੀ ਚੋਰੀ ਕਰਨੀ, ਤੇ ਤੀਸਰਾ ਕਹਿੰਦੇ ਸਨ ਪਰ ਤਨ ਵੱਲ ਆਕਰਸ਼ਿਤ ਜਿਹੜਾ ਬੰਦਾ ਹੋਣ ਲੱਗ ਪਵੇ, ਭਾਵੇਂ ਫੀਮੇਲ ਹੈ ਭਾਵੇਂ ਫੀਮੇਲ ਹੈ, ਗੁਰਮੁਖੋ ਉਹਦੇ ਅੰਦਰ ਛੇਤੀ ਜਪ ਨਹੀਂ ਚੱਲਦਾ। ਚਾਰ ਜ਼ਬਾਨ ਦੇ, ਤਿੰਨ ਸਰੀਰ ਦੇ, ਹਿੰਸਾ, ਚੋਰੀ, ਪਰ ਤਨ ਵੱਲ ਆਕਰਸ਼ਿਤ ਹੋਣਾ, ਖਿੱਚ ਬਣ ਜਾਣੀ। ਤੇ ਤਿੰਨ ਸਾਡੇ ਅੰਦਰ ਦੇ ਨੇ ਜਿਹੜੇ ਕੋਈ ਨਹੀਂ ਜਾਣ ਸਕਦਾ, ਸਿਰਫ ਬੰਦਾ ਜਾਣਦਾ ਜਾਂ ਗੁਰੂ ਜਾਣਦਾ। ਝੂਠ ਬੋਲਿਆਂ ਪਕੜਿਆ ਜਾਂਦਾ, ਚੁਗਲੀ ਨਾਲ ਪਕੜਿਆ ਜਾਂਦਾ, ਨਿੰਦਿਆ ਨਾਲ ਪਕੜਿਆ ਜਾਂਦਾ, ਕਿਤੇ ਨਾ ਕਿਤੇ ਬੰਦਾ ਫਸ ਹੀ ਜਾਂਦਾ ਹੈ ਨਾ, ਫਿੱਕਾ ਬੋਲਿਆਂ ਪਕੜਿਆ ਜਾਂਦਾ। ਜਿਹੜੇ ਮੈਂ ਤਿੰਨ ਸ਼ਬਦ ਕਹੇ, ਚੋਰੀ, ਹਿੰਸਾ, ਪਰ ਤਨ ਆਕਰਸ਼, ਉੱਥੇ ਬੜਾ ਪਕੜਿਆ ਜਾਂਦਾ। ਤਿੰਨ ਐਸੇ ਸੂਖਸ਼ਮ ਨੇ ਜਿਨ੍ਹਾਂ ਬਾਰੇ ਬੰਦਾ ਜਾਣਦਾ ਹੈ ਜਾਂ ਰੱਬ ਜਾਣਦਾ। ਪਹਿਲਾ ਹੈ ਕਪਟ ਕਰਨਾ। ਕਪਟੀ ਬੰਦੇ ਦੇ ਅੰਦਰ ਜਪ ਨਹੀਂ ਚੱਲੇਗਾ। ਸ਼ਾਇਦ ਇਹੀ ਕਾਰਨ ਮਹਾਰਾਜ ਗੁਰੂ ਰਾਮਦਾਸ ਨੇ ਗੁਰਸਿੱਖਾਂ ਨੂੰ ਖਾਸ ਕਰਕੇ ਤਾਕੀਦ ਕੀਤੀ, ਅੰਤਰ ਕਪਟ ਚੁਕਾਵੋ ਮੇਰੇ ਗੁਰਸਿੱਖੋ, ਨਿਕਪਟ ਕਮਾਵੋ ਹਰ ਕੀ ਹਰ ਕਾਲ। ਮਹਾਰਾਜ ਜੀ ਨੇ ਕਿਹਾ ਹਿਰਦੈ ਕਪਟ ਮੁਖ ਗਿਆਨੀ। ਮਹਾਰਾਜ ਇਹ ਵੀ ਜਪ ਕਰਦਾ ਹੈ, ਕਹਿੰਦੇ ਝੂਠੇ ਕਹਾਂ ਬਿਲੋਵਸ ਪਾਣੀ, ਪਾਣੀ ਰਿੜਕਦਾ, ਪਾਣੀ ਚ ਮਧਾਣੀ ਪਾਇਆ ਤਾਂ ਕਦੀ ਮੱਖਣ ਨਹੀਂ ਨਿਕਲਣਾ। ਇਹਦਾ ਮਤਲਬ ਪਹਿਲੀ ਗੱਲ, ਕਪਟ ਕਿਸੇ ਨੂੰ ਦਿਸਦਾ ਨਹੀਂ, ਪਰ ਉਹ ਕਪਟ ਹਿਰਦੇ ਨੂੰ ਸਾੜੀ ਜਾਂਦਾ ਹੈ। ਦੂਸਰਾ, ਮਾਨਸਿਕ ਤੌਰ ਤੇ ਜਪ ਕਰਨਾ ਤੇ ਨਾਲ ਬੁਰਾ ਕਿਸੇ ਦਾ ਚਿਤਵੀ ਜਾਣਾ। ਹੁਣ ਮੰਨ ਲਓ ਮੇਰੇ ਮਨ 'ਚ ਫੁਰਨਾ, ਮੈਂ ਬੈਠੇ ਦਾ ਬੁਰਾ ਸੋਚ ਰਿਹਾ, ਦੂਜੇ ਨੂੰ ਤਾਂ ਪਤਾ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਬੁਰਾ ਚਿਤਵਨਾ ਵੀ ਜਪ ਨਹੀਂ ਚੱਲਣ ਦਿੰਦਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਇਸੇ ਕਰਕੇ ਬਾਬਾ ਜੀ ਨੇ ਇੱਕ ਸ਼ਬਦ ਕਿਹਾ ਕਿ ਫਰੀਦਾ ਬੁਰੇ ਦਾ ਭਲਾ ਕਰ, ਤੂੰ ਫੁਰਨੇ ਨਾਲ ਹੀ ਭਲਾ ਕਰ ਦੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕਿਛ ਪਾਏ। ਮੈਂ ਬੇਨਤੀ ਕਰਾਂਗਾ ਕਪਟ, ਦੂਸਰਾ ਸ਼ਬਦ ਮੈਂ ਵਰਤਿਆ ਕਿਸੇ ਦਾ ਬੁਰਾ ਚਿਤਵਨਾ, ਤੀਸਰੀ ਇੱਕ ਬੇਨਤੀ ਹੈ ਜੀ ਜੈਲਸ, ਈਰਖਾ ਦਿਸਦੀ ਨਹੀਂ, ਪਰ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ, ਗੁਰੂ ਸਾਹਿਬ ਕਹਿ ਰਹੇ।